ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਵਲੌਗ ਜਿਹੜਾ ਸ਼ੁਰੂ ਕਰਦੇ ਹਾਂ। ਟਾਈਮ ਹੈਗਾ ਮਾਰਨਿੰਗ ਦਾ, 8:30 ਹੋ ਗਏ ਨੇ ਮਾਰਨਿੰਗ ਦੇ ਤੇ ਮੈਂ ਲਾਈ ਹੋਈ ਆ ਮਸ਼ੀਨ ਕੱਪੜੇ ਧੋਣ ਵਾਸਤੇ। ਤੇ ਦਿਨ ਹੈਗਾ ਅੱਜ ਸ਼ਾਇਦ ਪਤਾ ਨਹੀਂ ਮੰਗਲਵਾਰ, ਪਤਾ ਨਹੀਂ ਬੁੱਧਵਾਰ, ਬੁੱਧਵਾਰ ਆ ਸ਼ਾਇਦ ਅੱਜ ਬੁੱਧਵਾਰ। ਤਰੀਕ ਹੈਗੀ ਆ ਭਾਈ 20 ਤਰੀਕ ਆ। ਤੇ ਇੱਕ ਤੁਹਾਡੇ ਨਾਲ ਖਾਸ ਖਾਸ ਜ਼ਰੂਰੀ ਗੱਲ ਕਰਨੀ ਆ। ਤੇ ਕੱਪੜੇ ਮੇਰੇ ਧੋਤੇ ਗਏ, ਤੇ ਕੱਪੜੇ ਧੋਤੇ ਗਏ, ਕੋਈ ਨਾ ਬਾਅਦ ਚ ਕੱਢਦੀ ਆ, ਪਹਿਲਾਂ ਆਪਾਂ ਇੱਕ ਖਾਸ ਗੱਲ ਕਰ ਲਈਏ। ਖਾਸ ਵਾਲੀ ਗੱਲ ਅੰਦਰ ਬਹਿ ਕੇ ਕਰਦੇ ਆ। ਬਹੁਤ ਖੁਸ਼ੀ ਦੀ ਗੱਲ ਆ। 3 ਦਿਨ ਤੋਂ ਮੈਂ ਕੋਈ ਵੀ ਵਲੌਗ ਨਹੀਂ ਬਣਾਇਆਗਾ ਤੇ ਉਹਦਾ ਕਾਰਨ, 3 ਦਿਨ ਤੋਂ ਵਲੌਗ ਬਣਾਉਣ ਦਾ ਕਾਰਨ ਇਹੀ ਸੀਗਾ, ਕੋਈ ਬਾਹਲਾ ਵੱਡਾ ਵੀ ਨਹੀਂ ਸੀਗਾ ਹਨਾ, ਛੋਟਾ ਜਿਹਾ ਹੀ ਸੀਗਾ ਵੀ ਤਬੀਅਤ ਨਹੀਂ ਆਪਣੀ ਠੀਕ ਰਹਿੰਦੀ, ਵਲੌਗ ਕੀ ਬਣਾਉਣਾ। ਤੇ ਹਾਂਜੀ, ਤੇ ਜਿਹੜੀ ਆਪਣੀ ਗੱਲ ਕਰਨੀ ਤੁਹਾਡੇ ਨਾਲ ਖੁਸ਼ਖਬਰੀ ਆ ਹਨਾ, ਬਹੁਤ ਵੱਡੀ ਖੁਸ਼ਖਬਰੀ ਆ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਲੇਟ ਜ਼ਰੂਰ ਹੋ ਗਏ ਆ, ਬਹੁਤ ਲੇਟ ਹੋ ਗਈ ਮੈਂ ਤਾਂ ਹਨਾ। ਜੇ ਕੈਮਰਾ ਔਨ ਕਰਦੀ ਹਨਾ ਫੇਰ ਤਾਂ ਆਪਾਂ ਉਦੋਂ ਹੀ ਜਿਹੜੀ ਖੁਸ਼ੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ। ਚਲੋ ਕੋਈ ਗੱਲ ਨਹੀਂ, ਖੁਸ਼ੀ ਤਾਂ ਆਪਣੇ ਲਈ ਹੁਣ ਵੀ ਓਡੀ ਹੋਈ ਆ ਹਨਾ। ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਆਪਣਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ 17 ਤਰੀਕ ਨੂੰ। ਤੇ ਅੱਜ ਮੈਂ ਲੇਟ, 3 ਦਿਨ ਲੇਟ ਆ ਹਨਾ, 17, 18, 19, 20, 4 ਦਿਨ ਹੋ ਗਏ। ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਉਹਨਾਂ ਦੇ ਮਾਂ ਪਿਓ ਲਈ ਤੇ ਉਸ ਆਪਣੇ ਛੋਟੇ ਸਿੱਧੂ ਮੂਸੇਵਾਲੇ ਲਈ। ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਉਹਨਾਂ ਦੀ ਲੰਬੀ ਉਮਰ ਹੋਵੇ ਹਨਾ, ਤੇ ਤੰਦਰੁਸਤ ਰਹਿਣ ਤੇ ਉਹਦੇ ਮੰਮੀ ਡੈਡੀ ਪੂਰੇ ਐਨ ਸਵਸਥ ਰਹਿਣ ਹਨਾ, ਤੰਦਰੁਸਤ ਰਹਿਣ। ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਵੱਡੇ ਪੈਰੀ ਗਿਆ ਸੀ, ਵਾਹਿਗੁਰੂ ਨੇ ਛੋਟੇ ਪੈਰੀ ਮੋੜਤਾ। ਦੁਨੀਆ ਜਾਂਦੀ ਦੇਖੀ ਆ, ਆਉਂਦਾ ਪਹਿਲੀ ਵਾਰੀ ਦੇਖਿਆ। ਲਾਈਫ ਦੇ ਵਿੱਚ ਪਹਿਲੀ ਵਾਰੀ ਹੋਇਆ ਹਨਾ ਵੀ ਕੋਈ ਚੀਜ਼ ਆ ਜਿਹੜੀ ਆਪਣੇ ਕੋਲ ਚਲੀ ਜਾਂਦੀ ਆ ਤੇ ਉਹ ਵਾਪਸ ਵੀ ਆ ਜਾਂਦੀ ਆ। ਅਰਦਾਸ ਪੂਰੀ ਹੁੰਦੀ ਜ਼ਰੂਰ ਆ, ਪਰ ਅਰਦਾਸ ਇੱਕ ਤਾਂ ਅਰਦਾਸ ਪੂਰੀ ਹੋਈ ਆ ਭਾਈ, ਕਰਨ ਵਾਲੇ ਬਹੁਤ ਸੀ ਅਰਦਾਸਾਂ ਹਨਾ, ਵੀ ਹਰ ਘਰ ਦੇ ਵਿੱਚੋਂ ਅਰਦਾਸ ਹੁੰਦੀ ਸੀ ਵੀ ਉਸ ਘਰ ਦੇ ਵਿੱਚ ਦੁਬਾਰਾ ਆ ਜਾਵੇ ਸਿੱਧੂ, ਜਿਵੇਂ ਗਿਆ ਉੱਕਣੀ ਆ ਜਾਵੇ ਹਨਾ। ਰੱਬ ਨੇ ਉੱਕਣੀ ਮੋੜਤਾ। ਟਾਈਮ ਜ਼ਰੂਰ ਲੱਗਿਆ, ਜਿਵੇਂ ਕਹਿੰਦੇ ਆ ਦੇਰ ਹੈਗੀ ਆ ਲੱਗ ਜਾਂਦੀ ਆ, ਪਰ ਅੰਧੇਰ ਨਹੀਂ ਹੈਗਾ ਰੱਬ ਦੇ ਘਰ। ਦੇਰ ਜ਼ਰੂਰ ਲੱਗ ਜਾਂਦੀ ਆ ਪਰ ਨੇਰ ਨਹੀਂ ਹੈਗਾ, ਦਿੰਦਾ ਜ਼ਰੂਰ ਆ ਪਰਮਾਤਮਾ। ਇੰਨੇ ਕਰੋੜਾਂ ਲੋਕਾਂ ਦੀਆਂ ਅਰਦਾਸਾਂ ਪੂਰੀਆਂ ਹੋਣੀਆਂ ਤਾਂ ਬਣਦੀਆਂ ਹੀ ਸੀਗੀਆਂ ਹਨਾ। ਤੇ ਹਰ ਰੋਜ਼ ਹਰੇਕ ਘਰੋਂ ਅਰਦਾਸ ਹੁੰਦੀ ਸੀ ਵੀ ਵਾਹਿਗੁਰੂ ਉਸ ਮਾਂ ਬਾਪ ਨੂੰ ਸਹਾਰਾ ਦੇਵੋ ਕੋਈ ਹਨਾ, ਉਹਨਾਂ ਦਾ ਜਿਉਣ ਲਈ ਸਹਾਰਾ ਬਣ ਗਿਆ ਹਨਾ, ਕੋਈ ਸਹਾਰਾ ਨਹੀਂ ਸੀਗਾ। ਤੇ ਜਦੋਂ ਹੀ ਮੈਂ ਮਤਲਬ ਨਾ ਸਿੱਧੂ ਦੀ ਮੰਮਾ ਨੂੰ ਮੈਂ ਹਵੇਲੀ ਦੇ ਵਿੱਚ ਬੈਠੇ ਹਨਾ, ਇਕੱਲੇ ਬੈਠੇ ਹੋਣੇ ਵਿਚਾਰੇ, ਇੱਦਾਂ ਹੀ ਆ ਜਿੱਦਾਂ ਹੁਣ ਮੈਂ ਬੈਠੀ ਆ ਨਾ, ਇੱਦਾਂ ਉਹਨਾਂ ਨੇ ਵਿਚਾਰੇ ਐਂ ਕਰਕੇ ਬੈਠੇ ਹੋਣਾ, ਵੀ ਦੇਖ ਕੇ ਭੁੱਬਾਂ ਹੀ ਨਿਕਲ ਜਾਂਦੀਆਂ ਸੀ, ਮੇਰੇ ਤੋਂ ਤਾਂ ਦੇਖੇ ਹੀ ਨਹੀਂ ਸੀ ਜਾਂਦੇ ਹਨਾ। ਵੀ ਹੁਣ ਪਰਸੋਂ ਜਦੋਂ ਸਵੇਰੇ ਮਾਰਨਿੰਗ ਗਈ ਹਨਾ, ਮੈਂ ਮੈਂ ਕੰਮ ਕਰਦੀ ਸੀ। ਪਤਾ ਤਾਂ ਕਾਫੀ ਦਿਨ ਦਾ ਸੀਗਾ, ਬਹੁਤ ਬਹੁਤ ਟਾਈਮ ਦਾ ਪਤਾ ਸੀ ਹੈ ਨਾ ਸਾਰਿਆਂ ਨੂੰ। ਅਤੇ ਇੰਨੀ ਜ਼ਿਆਦਾ ਫੇਕ ਨਿਊਜ਼ ਆਉਂਦੀ ਸੀਗੀ, ਲੋਕਾਂ ਨੇ ਵੀ ਹੱਦ ਕਰਤੀ ਸੀਗੀ। ਜਦੋਂ ਕੋਈ ਵੀ ਆ ਨਾ, ਹਰੇਕ ਆਪਦੇ ਘਰ ਦੀ, ਜਿਵੇਂ ਹੁਣ ਬਲੌਗਰ ਹੀ ਲਾ ਲਓ, ਆਪਦੀ ਪ੍ਰਾਈਵੇਸੀ ਥੋੜ੍ਹੀ ਨਾ ਦੱਸਦੇ ਆ ਹੈ ਨਾ। ਉਹਨਾਂ ਦੀ ਵੀ ਲਾਈਫ ਆ, ਉਹਨਾਂ ਦੀ ਵੀ ਪ੍ਰਾਈਵੇਸੀ ਆ ਹੈ ਨਾ। ਵਿਚਾਰਿਆਂ ਨੂੰ ਕਿਉਂ ਆਪਾਂ ਬਜ਼ੁਰਗਾਂ ਨੂੰ ਹੈ ਨਾ, ਵੀ ਉਹ ਆਪਣੇ ਮਾਤਾ ਪਿਤਾ ਨੇ ਹੈ ਨਾ, ਵੀ ਆਪਾਂ ਉਹਨਾਂ ਨੂੰ ਕਿਉਂ ਤੰਗ ਕਰਦੇ ਹਾਂ? ਇੱਦਾਂ ਨਹੀਂ ਤੰਗ ਕਰਨਾ ਚਾਹੀਦਾ। ਇੰਨੇ ਕੁ ਲੋਕਾਂ ਨੇ ਇੰਨਾ ਕੁ ਫੇਕ ਨਿਊਜ਼ ਚਲਾ ਚਲਾ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਪਰੇਸ਼ਾਨ ਕੀਤਾ ਬਹੁਤ ਜ਼ਿਆਦਾ। ਚਲੋ ਪਰਮਾਤਮਾ ਨੇ ਪੁੱਤ ਦੀ ਦਾਤ ਬਖਸ਼ੀ ਆ ਉਹਨਾਂ ਨੂੰ, ਵਾਹਿਗੁਰੂ ਲੰਬੀਆਂ ਉਮਰਾਂ ਵਾਲਾ ਕਰੇ, ਜਵਾਨੀਆਂ ਮਾਣੇ ਅਤੇ ਵਧੀਆ ਪੋਤੇ ਪੜੋਤਿਆਂ ਵਾਲੇ ਹੋਣ ਹੈ ਨਾ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ। ਅਤੇ ਇੰਨੀ ਕੁ ਖੁਸ਼ੀ ਹੋਈ ਨਾ ਮੇਰੀ, ਉੱਦਣ ਤਬੀਅਤ ਠੀਕ ਵੀ ਨਹੀਂ ਸੀਗੀ ਹੈ ਨਾ, ਅਤੇ ਜਦੋਂ ਮੈਨੂੰ ਬੱਚਿਆਂ ਨੇ ਦਿਖਾਇਆ ਵੀ ਪਹਿਲਾਂ ਬੱਚੇ ਮੰਨਦੇ ਨਹੀਂ ਸੀਗੇ, ਕਹਿੰਦੇ ਮੰਮਾ, ਜਦੋਂ ਜਸਵਿੰਦਰ ਬਰਾੜ ਦਾ ਗਾਣਾ ਆਇਆ ਸੀ ਨਾ ਨਿੱਕੇ ਪੈਰੀਂ, ਅਤੇ ਉਦੋਂ ਵੀ ਬੱਚਿਆਂ ਨੂੰ, ਬੱਚੇ ਛੋਟੇ ਆ, ਉਹਨਾਂ ਨੂੰ ਸ਼ਾਇਦ ਇਹ ਚੀਜ਼ ਨਹੀਂ ਪਤਾ, ਆਪਾਂ ਸਮਝਣ ਵਾਲੇ ਇਹ ਕਹਿੰਦੇ ਮੰਮਾ ਨਹੀਂ ਇਹ ਵੀ ਫੇਕ ਹੀ ਆ, ਵੀ ਗਾਣਾ ਤਾਂ ਗਾਣਾ ਹੁੰਦਾ ਆ ਹੈ ਨਾ। ਵੀ ਨਹੀਂ, ਮੈਂ ਉਹਨਾਂ ਨੂੰ ਕਿਹਾ ਵੀ ਨਹੀਂ, ਵੀ ਇਹ ਗੱਲ ਸੱਚ ਆ, ਵੀ ਆਊਗਾ ਤੁਹਾਡਾ ਭਰਾ ਹੈ ਨਾ, ਵੀ ਫੇਰ ਆਊਗਾ, ਵੀ ਐਵੇਂ ਥੋੜ੍ਹੀ ਹੈ ਨਾ ਗਾਣਾ ਗਾਇਆ ਗਿਆ, ਵੀ ਗਾਣੇ ਦੇ ਪਿੱਛੇ ਵੀ ਬਹੁਤ ਕੁਛ ਆ ਹੈ ਨਾ। ਅਤੇ ਫਿਰ ਚਲੋ ਆਪਾਂ ਵੇਟ ਦੇ ਵਿੱਚ ਸੀਗੇ, ਬਹੁਤ ਜ਼ਿਆਦਾ ਫੇਕ ਨਿਊਜ਼ ਆਈਆਂ ਸੀ ਹੈ ਨਾ, ਬਹੁਤ ਹੀ ਜ਼ਿਆਦਾ ਹੱਦੋਂ ਵੱਧ, ਤੁਸੀਂ ਵੀ ਦੇਖੀਆਂ ਆਈਆਂ। ਇੱਦਾਂ ਨਹੀਂ ਕਰਨਾ ਚਾਹੀਦਾ, ਕਿਸੇ ਦੀ ਵੀ ਲਾਈਫ ਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ ਹੈ ਨਾ। ਪਹਿਲਾਂ ਹੀ ਇਹੋ ਜਿਹੀਆਂ ਨਿਊਜ਼ ਚਲਾ ਚਲਾ ਕੇ ਕੋਠੇ ਜਿੱਡਾ ਪੁੱਤ ਖੋਹ ਲਿਆ ਉਹਨਾਂ ਨੇ ਹੈ ਨਾ। ਇਹ ਲੋਕਾਂ ਦੀਆਂ ਹੀ ਗਲਤੀਆਂ ਨੇ, ਲੋਕਾਂ ਦੀਆਂ ਹੀ ਕਮੀਆਂ ਨੇ, ਜਿਹੜਾ ਐਡਾ ਕੋਠੇ ਜਿੱਡਾ ਪੁੱਤ ਖੋਹ ਕੇ ਉਹਨਾਂ ਨੂੰ 31 ਸਾਲ ਬਾਅਦ ਮੋੜ ਕੇ ਲਿਆ ਕੇ ਉੱਥੇ ਖੜ੍ਹਾ ਤਾ। ਬਹੁਤ ਔਖਾ ਆ। ਮੈਂ ਆਪਦੇ 'ਤੇ ਲਾ ਕੇ ਦੇਖੀ ਇਹ ਗੱਲ ਹੈ ਨਾ। ਜਦੋਂ ਮੈਂ ਆਪਦੇ 'ਤੇ ਲਾ ਕੇ ਇਹ ਗੱਲ ਦੇਖੀ, ਜੁਝਾਰ ਮੇਰਾ ਮੇਰੇ ਵੱਡੇ ਬੇਟੇ ਨਾਲੋਂ 10 ਸਾਲ ਛੋਟਾ ਆ। ਜਦੋਂ ਜੁਝਾਰ ਨੇ ਹੋਣਾ ਸੀ ਨਾ, ਮੈਨੂੰ ਬਹੁਤ ਕੁਛ ਸੁਣਨ ਨੂੰ ਮਿਲਿਆ ਸੀ, ਬਹੁਤ ਕੁਛ ਹੱਦੋਂ ਵੱਧ ਸੁਣਨ ਨੂੰ ਮਿਲਿਆ ਸੀ, ਪਰ ਮੈਂ ਇਗਨੋਰ ਕਰਤਾ ਸੀ ਸਾਰਾ ਕੁਛ ਹੈ ਨਾ। ਨਾ ਮੈਂ ਕਦੇ ਕਦੇ ਵੀ ਨਹੀਂ ਸੀ ਆਪਦੇ ਮਨ 'ਤੇ ਇਹ ਗੱਲ ਆਈ ਹੋਣੀ ਸੀ ਵੀ ਲੋਕ ਕੀ ਕਹਿੰਦੇ ਆ, ਕਹਿੰਦੇ ਕਹੀ ਜਾਣ, ਇਹ ਸਾਨੂੰ ਪਤਾ ਵੀ ਸਾਨੂੰ ਬੱਚਾ ਚਾਹੀਦਾ ਹੈ ਨਾ। ਮੈਨੂੰ ਪਤਾ ਸੀ, ਮੇਰਾ ਘਰ ਦੀਂਦਾ ਸੀ ਮੈਨੂੰ ਸਾਰਾ ਕੁਛ ਪਤਾ ਸੀਗਾ ਹੈ ਨਾ। ਇੱਕ ਆਪਦਾ ਮਾਈਂਡ ਸੈੱਟ ਕਰ ਲਵੇ, ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਆ ਉਹਦੇ ਪਿੱਛੇ ਭਾਵੇਂ ਲੋਕ ਤੁਹਾਨੂੰ ਕੁਛ ਵੀ ਬੋਲਣ, ਜਦੋਂ ਆਪਣਾ ਮਾਈਂਡ ਸੈੱਟ ਆ ਵੀ ਹਾਂ ਇਹ ਚੀਜ਼ ਮੈਨੂੰ ਚਾਹੀਦੀ ਆ, ਇਹਦੇ ਬਿਨਾਂ ਮੇਰਾ ਨਹੀਂ ਸਰਨਾ ਗਾ, ਉਹ ਆਪਾਂ ਲੈ ਲੈਣੀ ਚਾਹੀਦੀ ਆ ਹੈ ਨਾ। ਪਰਮਾਤਮਾ ਦੀ ਦੇਣ ਆ ਇਹ, ਪਰਮਾਤਮਾ ਨੇ ਦਿੱਤਾ, ਬੰਦਾ ਕੁਛ ਨਹੀਂ ਕਰ ਸਕਦਾ ਹੈਗਾ। ਅਤੇ ਜਦੋਂ ਜੁਝਾਰ ਨੇ ਹੋਣਾ ਸੀ ਨਾ, ਅਤੇ 10 ਸਾਲ ਛੋਟਾ ਆ ਵੱਡੇ ਬੇਟੇ ਨਾਲੋਂ, ਲੋਕਾਂ ਤੋਂ ਮੈਨੂੰ ਬਹੁਤ ਕੁਛ ਸੁਣਿਆ, ਇੱਥੋਂ ਤੱਕ ਵੀ ਸੁਣਨਾ ਮਿਲਿਆ, ਕਹਿੰਦੇ ਬੁੱਢੀ ਹੋ ਕੇ ਬੱਚਾ ਕਰਦੀ ਆ।
ਵੀ ਕੀ ਲੋੜ ਪਈ ਸੀ ਘਰ ਦੇ ਵਿੱਚ। ਮੈਨੂੰ ਘਰੋਂ ਮੇਰੀ ਸਾਸੂ ਮਾਂ ਤੋਂ ਮੈਨੂੰ ਸੁਣਨ ਨੂੰ ਮਿਲਿਆ ਸੀ, ਕੀ ਲੋੜ ਪਈ ਆ ਬੱਚੇ ਦੀ। ਮੈਂ ਉਹਨਾਂ ਨੂੰ ਮੁੜ ਕੇ ਇਹੀ ਗੱਲ ਕਹੀ ਸੀ ਵੀ ਤੁਹਾਡੇ ਪੰਜ ਨੇ, ਤੁਹਾਨੂੰ ਕੀ ਲੋੜ ਪਈ ਸੀਗੀ? ਜੇ ਤੁਹਾਨੂੰ ਕੋਈ ਲੋੜ ਲੱਗਦੀ ਸੀ ਤਾਂ ਮੈਨੂੰ ਵੀ ਲੱਗਦੀ ਆ, ਹੈ ਨਾ। ਅਤੇ ਇਹਨੂੰ ਮੈਂ ਜੰਮੂਗੀ, ਮੈਂ ਪਾਲੂੰਗੀ, ਮੈਂ ਖਿਲਾਊਂਗੀ, ਇਹਦੀ ਟੈਨਸ਼ਨ ਮੈਨੂੰ ਆ। ਬਾਕੀ ਮੈਂ ਕੁਛ ਨਹੀਂ ਕਰਨ ਵਾਲੀ ਹੈਗੀ, ਵਾਹਿਗੁਰੂ ਆ, ਵਾਹਿਗੁਰੂ ਨੇ ਦਿੱਤਾ, ਵਾਹਿਗੁਰੂ ਨੇ ਜੋ ਵੀ ਕੋਈ ਵੀ ਬੱਚਾ ਆ, ਜੋ ਵੀ ਧਰਤੀ 'ਤੇ ਜਨਮ ਲੈਂਦਾ ਆ, ਉਹ ਆਪਦਾ ਸਾਰਾ ਕੁਛ ਸ੍ਰਿਸ਼ਟੀ ਪਹਿਲਾਂ ਸਾਜੀ ਜਾਂਦੀ ਆ, ਜਨਮ ਬਾਅਦ ਦੇ ਵਿੱਚ ਹੁੰਦਾ, ਸ੍ਰਿਸ਼ਟੀ ਪਹਿਲਾਂ ਸਾਜੀ ਜਾਂਦੀ ਆ। ਠੀਕ ਹੈ ਜੀ, ਇਸ ਤਰ੍ਹਾਂ ਹੀ ਉਹ ਬੱਚਾ, ਜੇ ਹੁਣ ਪਰਮਾਤਮਾ ਨੂੰ ਪਤਾ ਸੀ ਵੀ ਉਸ ਘਰ ਦੇ ਵਿੱਚ ਬੱਚੇ ਦੀ ਲੋੜ ਆ, ਤਾਂ ਕੋਈ ਗੱਲ ਨਹੀਂ, ਉਹਨਾਂ ਦੀ ਮੰਮਾ ਨੇ, ਉਹਨਾਂ ਦੇ ਡੈਡੀ ਨੇ ਐਡਾ ਵੱਡਾ ਡਿਸੀਜਨ ਲਿਆ ਆ, ਕੁਛ ਸੋਚ ਕੇ ਲਿਆ ਆ, ਬਹੁਤ ਵਧੀਆ। ਸਭ ਤੋਂ ਪਹਿਲਾਂ ਤਾਂ ਸਲੂਟ ਆ ਉਹਦੀ ਮੰਮਾ ਦੀ ਸੋਚ ਨੂੰ, ਕਿਉਂਕਿ ਵੀ ਹੌਸਲਾ, ਇੱਕ ਪੁੱਤ ਖੋ ਕੇ ਦੂਸਰੇ ਪੁੱਤ ਨੂੰ ਜਨਮ ਦੇਣਾ, ਹੌਸਲਾ, ਬਹੁਤ ਵੱਡਾ ਹੌਸਲਾ, ਸਲੂਟ ਆ ਮੇਰਾ। ਤਾਂ ਮੈਂ ਵਧਾਈਆਂ ਬਾਅਦ 'ਚ ਦਿੰਦੀ ਹਾਂ, ਪਹਿਲਾਂ ਉਹਨਾਂ ਦੀ ਮੰਮਾ ਨੂੰ ਸਲੂਟ ਕਰਦੇ ਹਾਂ ਵੀ ਭੈਣ ਮੇਰੀਏ, ਤੇਰੇ ਜਜ਼ਬੇ ਨੂੰ ਸਲੂਟ ਆ। ਸਿਰ ਝੁਕਦਾ ਉਹਨਾਂ ਦੀ ਇੰਨੀ ਸੋਹਣੀ ਸੋਚ ਦੇ ਅੱਗੇ। ਅਤੇ ਲੋਕਾਂ ਨੂੰ ਹੋਰ ਵੀ ਬਹੁਤ ਸਾਰੇ ਲੋਕ ਨੇ, ਹੈ ਨਾ, ਕਿਸੇ ਦਾ ਬੱਚਾ ਐਕਸੀਡੈਂਟ ਦੇ ਵਿੱਚ ਨੁਕਸਾਨਿਆ ਜਾਂਦਾ, ਜਾਂ ਕਈ ਮਾਂ ਬਾਪ ਇੱਦਾਂ ਦੇ ਨੇ ਜਿਹੜੇ ਇਹੀ ਗੱਲ ਦੇ ਸੋਚ ਕੇ ਬੈਠੇ ਨੇ ਵੀ ਕੋਈ ਗੱਲ ਨਹੀਂ, ਪਰਮਾਤਮਾ ਦਊਗਾ, ਪਰਮਾਤਮਾ ਦਊਗਾ। ਹਰ ਗੱਲ ਪਰਮਾਤਮਾ 'ਤੇ ਵੀ ਛੱਡਣ ਤੋਂ ਪਹਿਲਾਂ ਆਪ ਨੂੰ ਵੀ ਹੱਥ ਪੱਲਾ ਮਾਰਨਾ ਪੈਂਦਾ, ਹੈ ਨਾ। ਅਤੇ ਸਭ ਨੂੰ ਇਹੋ ਜਿਹੀ ਸੋਚ ਲੈ ਕੇ ਜਿਉਣਾ ਚਾਹੀਦਾ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ। ਲੇਟ ਜ਼ਰੂਰ ਹੋ ਗਏ ਆ, ਪਰ ਖੁਸ਼ੀ ਓਡੀ ਹੋਈ ਆ। ਅਤੇ ਮੈਂ ਉਸ ਦਿਨ ਬੱਚਿਆਂ ਨੂੰ ਨਾ ਖੁਸ਼ੀ 'ਚ ਜੋ ਮੇਰੇ ਕੋਲ ਸੀਗਾ, ਹੈ ਨਾ, ਜਿੰਨਾ ਕੁ ਸੀਗਾ ਵੀ ਇੰਨਾ ਹੁਣ ਮਠਿਆਈ ਹਰ ਘਰ ਨਹੀਂ ਹੁੰਦੀ, ਹੈ ਨਾ, ਬੱਚੇ ਕੋਈ ਵੀ ਸਵੇਰੇ ਸਵੇਰੇ ਮਾਰਕੀਟ ਨਹੀਂ ਗਿਆ, ਹੈ ਨਾ। ਅਤੇ ਮੇਰੀ ਬਾਂਹ ਵੀ ਥੱਕ ਗਈ। ਅਤੇ ਫਿਰ ਨਾ ਮੈਂ ਬੱਚਿਆਂ ਨੂੰ ਚੀਨੀ ਵਾਲੇ ਪਰੌਂਠੇ ਬਣਾ ਕੇ ਦਿੱਤੇ, ਮੇਰੇ ਪਿੰਪਲ ਹੋਈ ਆ ਤੇ ਮੈਂ ਚੀਨੀ ਵਾਲੇ ਪਰੌਂਠੇ ਬਣਾ ਕੇ ਦਿੱਤੇ। ਮੇਰੀ ਤਬੀਅਤ ਠੀਕ ਨਹੀਂ ਸੀਗੀ ਅਤੇ ਸਿਰਫ ਔਰ ਸਿਰਫ ਮੈਂ ਚਾਰ ਪਰੌਂਠੇ ਬੱਚਿਆਂ ਲਈ ਬਣਾਏ ਅਤੇ ਇਹਨਾਂ ਨੂੰ ਖਵਾ ਕੇ ਮੈਂ ਬਸ ਡਾਕਟਰ ਦੇ ਚਲੀ ਗਈ, ਹੈ ਨਾ। ਇਹਨਾਂ ਦੇ ਡੈਡੀ ਨੇ ਵੀ ਬਸ ਇੱਕ ਅੱਧੀ ਕੁ ਰੋਟੀ ਖਾਧੀ, ਮੈਨੂੰ ਫਟਾਫਟ ਚੱਕ ਕੇ ਡਾਕਟਰ ਦੇ ਲੈ ਗਏ, ਹੈ ਨਾ। ਮੇਰੀ ਤਬੀਅਤ ਠੀਕ ਨਹੀਂ ਸੀਗੀ। ਅਤੇ ਮੇਰੀ ਤਬੀਅਤ ਨੂੰ ਕੀ ਹੋਇਆ ਮੈਂ ਤੁਹਾਨੂੰ ਨੈਕਸਟ ਵਲੋਗ 'ਚ ਦੱਸ ਦੂੰਗੀ। ਅੱਜ ਖੁਸ਼ੀ ਦੇ ਵਲੋਗ ਰੱਖਾਂਗੇ ਆਪਾਂ। ਹੁਣ ਮੈਂ ਠੀਕ ਆ, ਬਸ ਇੱਦਾਂ ਦੀ ਪੇਨ ਹੀ ਇੱਦਾਂ ਦੀ ਆ, ਹੈ ਨਾ, ਜਿਹੜੀ ਇੱਕੋ ਦਮ ਉੱਠ ਖੜ੍ਹਦੀ ਆ, ਹੈ ਨਾ। ਉਹਦੇ ਵਿੱਚ ਆਪਾਂ ਟੈਸਟ ਵਗੈਰਾ ਕਰਵਾਏ ਨੇ, ਤੁਹਾਨੂੰ ਹੁਣ ਮੈਂ ਨੈਕਸਟ ਵਲੋਗ 'ਚ ਦੱਸ ਦੂੰਗੀ। ਅਤੇ ਹੁਣ ਮੈਂ ਕੱਪੜੇ ਕੱਢ ਲਵਾਂ। ਅਤੇ ਇੱਕ ਵਾਰੀ ਫਿਰ ਤੋਂ ਮੇਰੇ ਅਤੇ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। Welcome to home Sidhu Moosewala, ਹੈ ਨਾ, ਲਿਟਲ ਸਿੱਧੂ ਆਪਣੇ ਵਿੱਚ ਆ ਗਿਆ ਆ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ ਵੀ। ਅਤੇ ਸਾਰੇ ਜਾਣੇ ਖੁਸ਼ੀਆਂ ਮਨਾਓ, ਆਪਣਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਰੱਬ ਨੇ ਜਿਵੇਂ ਰੱਬ ਤੋਂ ਵੀ ਕਈ ਵਾਰੀ ਕਹਿੰਦੇ ਨਹੀਂ ਹੈਗੇ ਵੀ ਰੱਬ ਨੂੰ ਵੀ ਲੱਗਿਆ ਵੀ ਮੇਰੇ ਤੋਂ ਗਲਤੀ ਹੋ ਗਈ, ਹੈ ਨਾ, ਰੱਬ ਨੇ ਆਪਣੀ ਗਲਤੀ ਸੁਧਾਰ ਲਈ ਆ। ਇਸੇ ਤਰ੍ਹਾਂ ਇਨਸਾਨਾਂ ਨੂੰ ਵੀ ਚਾਹੀਦਾ ਆ ਕਿਸੇ, ਜਿਵੇਂ ਕਹਿੰਦੇ ਜੇ ਕਿੱਡੀ ਕੀ ਗੱਲ ਵੀ ਕੀ ਸੀਗੀ, ਉਹ ਬੱਚਾ ਆਪਦੇ ਘਰੋਂ ਜੰਮਿਆ ਪਾਲਿਆ ਮਾਂ ਬਾਪ ਨੇ, 31, 30, 29 ਸਾਲ ਦਾ ਬੱਚਾ ਕਰਨਾ ਕੋਈ ਸੌਖੀ ਗੱਲ ਨਹੀਂ ਹੁੰਦੀ ਹੈਗੀ। ਇੱਕ ਬੱਚੇ ਨੂੰ ਪਾਲਣ ਪਿੱਛੇ ਮਾਂ ਬਾਪ ਨੂੰ ਬੁੱਢੇ ਹੋਣਾ ਪੈਂਦਾ, ਤਾਂ ਜਾ ਕੇ ਬੱਚਾ ਪਲਦਾ।
ਮੈਂ ਜੇ ਆਪਦੇ ਤੇ ਸਾਰੀ ਗੱਲ ਲਾਈ ਜਾਂਦੀ ਹਾਂ, ਸੋਚੀ ਜਾਂਦੀ ਹਾਂ, ਹੈ ਨਾ, ਦਿਮਾਗ ਉੱਥੇ ਹੀ ਫੇਰ ਆ ਜਾਂਦਾ ਆ, ਹੈ ਨਾ, ਵੀ ਸਾਨੂੰ ਪਤਾ ਸੀ ਜੁਝਾਰ ਨੂੰ ਕਿਵੇਂ ਪਾਲਿਆ, ਹੈ ਨਾ। ਕੋਈ ਨਹੀਂ ਸੀ ਸਾਡੇ ਨੇੜੇ ਖੜ੍ਹਿਆ, ਕੋਈ ਵੀ। ਜਦੋਂ ਜੁਝਾਰ ਹੋਇਆ ਸੀਗਾ, ਸਭ ਭੱਜ ਗਏ ਸੀਗੇ। ਬਸ ਪਰਮਾਤਮਾ ਅੱਗੇ ਇਹੀ ਸੀਗਾ ਵੀ ਲੱਲੀ ਛੱਲੀ ਸਭ ਉੜ ਜਾਂਦੀ ਹੁੰਦੀ ਆ, ਖਾਲਸਾ ਹੀ ਗੱਜਦਾ ਹੁੰਦਾ। ਤੇ ਫਿਰ ਜਦੋਂ ਜੁਝਾਰ ਦਾ ਨਾਂ ਕਢਵਾਇਆ ਆਪਾਂ ਨੇ, ਹੈ ਨਾ, ਗੁਰਦੁਆਰਾ ਸਾਹਿਬ ਵਾਕ ਲੈ ਕੇ ਆਏ, ਉੱਥੇ ਇੱਕ ਬੱਬਾ ਨਿਕਲਿਆ ਤੇ ਇੱਕ ਜੱਜਾ, ਵੀ ਤੁਸੀਂ ਇਹਨਾਂ ਦੋਨਾਂ ਚੋਂ, ਪਹਿਲਾਂ ਜੱਜੇ ਦੀ ਪਹਿਲ ਸੀਗੀ ਵੀ ਬੱਬਾ ਬਾਅਦ ਦੇ ਵਿੱਚ ਸੀ, ਵੀ ਜੇ ਤੁਹਾਨੂੰ ਜੱਜੇ ਤੇ ਕੋਈ ਨਾਂ ਹੈ ਨਾ ਉਹ ਹੋਵੇ, ਸਿਲੈਕਟ ਹੋਵੇ ਵੀ ਕਿਹੜਾ ਨਾਂ ਰੱਖਣਾ ਆ। ਤੇ ਮੇਰਾ ਭਰਾ ਆਇਆ ਤੇ ਕਹਿੰਦਾ, ਕਾਕੇ ਦਾ ਨਾਂ ਕੀ ਰੱਖਣਾ? ਮੈਂ ਕਿਹਾ ਇੱਕ ਜੱਜਾ ਨਿਕਲਿਆ, ਇੱਕ ਬੱਬਾ। ਕਹਿੰਦਾ ਜੱਜੀ ਵੀ। ਮੈਂ ਕਿਹਾ ਨਾ, ਮੈਂ ਨਹੀਂ ਇਹ ਨਾਂ ਰੱਖਣਾ, ਮੈਨੂੰ ਨਹੀਂ ਵਧੀਆ ਲੱਗਦਾ ਗਾ। ਤੇ ਫਿਰ ਇੱਦਾਂ ਹੀ ਸੋਚੀ ਗਿਆ, ਸੋਚੀ ਗਿਆ, ਹੈ ਨਾ, ਵੀ ਸਕੂਲੇ ਬੇਟੇ ਨੇ ਵੀ, ਹੈ ਨਾ, ਆਪਦੇ ਫਰੈਂਡਾਂ ਸਾਰਿਆਂ ਨਾਲ ਗੱਲ ਕਰੀ, ਹੈ ਨਾ। ਫਿਰ ਉਹਨੇ ਕਿਹਾ, ਮੰਮਾ ਆਪਾਂ ਜੁਝਾਰ ਨਾਂ ਰੱਖਦੇ ਹਾਂ। ਜੁਝਾਰ ਦਾ ਜੁਝਾਰ ਨਾਂ ਰੱਖਣ ਪਿੱਛੇ ਵੀ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਕਲੇਸ਼ ਛਿੜਿਆ ਸੀਗਾ, ਬਹੁਤ ਜ਼ਿਆਦਾ ਕਲੇਸ਼ ਪਿਆ ਸੀਗਾ, ਇੰਨਾ ਕਲੇਸ਼ ਹੋਇਆ ਸੀ ਬਹੁਤ ਜ਼ਿਆਦਾ ਵੀ ਜੁਝਾਰ ਨਾਂ ਨਹੀਂ ਰੱਖਣਾ। ਫਿਰ ਮੈਂ ਸਾਰਿਆਂ ਨੂੰ ਕਿਹਾ ਸੀਗਾ, ਮੈਂ ਕਿਹਾ ਵੀ ਕਹਿੰਦੇ, ਮੇਰੀ ਸੱਸ ਕਹਿੰਦੇ ਸੀਗੇ, ਕਹਿੰਦੇ ਇਹ ਤਾਂ ਸਾਹਿਬਜ਼ਾਦਿਆਂ ਦਾ ਨਾਂ ਆ। ਮੈਂ ਕਿਹਾ ਕੀ ਗੱਲ ਬਈ, ਕਿਉਂ ਨਹੀਂ ਰੱਖਣਾ? ਅਸੀਂ ਰੱਖਾਂਗੇ, ਸਾਹਿਬਜ਼ਾਦਾ ਹੀ ਦਿੱਤਾ ਰੱਬ ਨੇ। 10 ਸਾਲ ਬਾਅਦ ਇੰਨੀ ਸੋਹਣੀ ਗੁਰੂ ਨੇ ਦਾਤ ਬਖਸ਼ੀ ਆ, ਆਪਾਂ ਉਹਦਾ ਨਾਂ ਕਿਉਂ ਨਾ ਰੱਖੀਏ? ਤੇ ਫਿਰ ਸਭ ਤੋਂ ਪਹਿਲਾਂ ਕਹਿੰਦੇ ਵੀ ਗੁਰਬਾਣੀ 'ਚ ਹੈ ਨਾ ਵੀ ਸਾਹਿਬਜ਼ਾਦਿਆਂ ਦਾ ਨਾਂ। ਫਿਰ ਮੈਂ ਕਿਹਾ ਵੀ ਮੇਰਾ ਨਾਂ ਵੀ ਗੁਰਚਰਨ ਆ, ਇਹ ਵੀ ਗੁਰਬਾਣੀ ਦੇ ਵਿੱਚ ਆਉਂਦਾ, ਤੇ ਮੇਰੇ ਫਾਦਰ ਇਨ ਲਾ ਦਾ ਨਾਂ ਵੀ ਬਚਨ ਆ, ਗੁਰਬਚਨ ਸਿੰਘ, ਸਰਦਾਰ ਗੁਰਬਚਨ ਸਿੰਘ ਹੈ ਨਾ। ਫਿਰ ਮੈਂ ਉਹਨਾਂ ਨੂੰ ਸਾਰਿਆਂ ਨੂੰ ਗਿਣਵਾਏ, ਹੈ ਨਾ, ਨਾਂ, ਸਾਡੀ ਫੈਮਿਲੀ ਦੇ ਵਿੱਚ ਕਿੰਨੇ ਨਾਂ ਨੇ ਜਿਹੜੇ ਆਪਣੀ ਗੁਰਬਾਣੀ ਦੇ ਵਿੱਚ ਦਰਜ ਨੇ। ਤੇ ਫਿਰ ਮੈਂ ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਗੁੱਸੇ ਰਹੋ, ਰਾਜੀ ਰਹੋ, ਨਾਂ ਤਾਂ ਜੁਝਾਰ ਹੀ ਰੱਖਣਾ ਆ, ਤੇ ਆਪਾਂ ਰੱਖਿਆ ਵੀ ਆ, ਹੈ ਨਾ। ਬਸ ਰੱਖ ਲਿਆ, ਰੱਖ ਲਿਆ। ਤੇ ਇੱਦਾਂ ਹੀ ਹੁਣ ਆਪਾਂ ਜਿਵੇਂ ਛੋਟਾ ਸ਼ੁਭਦੀਪ ਨਾ, ਉਹ ਚਾਹੇ ਕੋਈ ਵੀ ਨਾ, ਉਹ ਵੀ ਉਹਨਾਂ ਦੇ ਫਾਦਰ ਸਾਹਿਬ ਵੀ ਕਹਿੰਦੇ ਆ, ਹੈ ਨਾ, ਵੀ ਆਪਾਂ ਨੂੰ ਤਾਂ ਸ਼ੁਭਦੀਪ ਆ ਭਾਈ, ਸਾਡੇ ਲਈ ਤਾਂ ਸ਼ੁਭਦੀਪ ਆ, ਸਾਡਾ ਸ਼ੁਭਦੀਪ ਸਾਨੂੰ ਵਾਪਸ ਵਾਹਿਗੁਰੂ ਨੇ ਦਿੱਤਾ। ਤੇ ਵਾਹਿਗੁਰੂ ਉਹਨੂੰ ਲੰਬੀਆਂ ਉਮਰਾਂ ਵਾਲਾ ਕਰੇ, ਪੋਤੇ ਪੜੋਤੇ, ਉਹਦੀ ਮੰਮੀ ਸਭ ਕੁਛ ਦੇਖਣ ਜੋ ਦੁਨੀਆ ਦੇਖਦੀ ਆ, ਉਹਦੇ ਮੰਮਾ ਪਾਪਾ ਉਹਦੇ ਹਵੇਲੀ ਦੇ ਵਿੱਚ ਖੇਡੇ ਕੁੱਦੇ ਆਪਦੇ ਟਰੈਕਟਰਾਂ ਟਰਾਲੀਆਂ ਦੇ ਵਿੱਚ, ਉੱਦਾਂ ਹੀ ਜਿੱਦਾਂ ਸਿੱਧੂ ਚਲਾਉਂਦਾ ਸੀ ਉੱਦਾਂ ਹੀ ਗਾਵੇ, ਉੱਦਾਂ ਹੀ ਸਾਰਾ ਕੁਛ ਕਰੇ। ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਵੀ ਉਹਨੂੰ ਲੰਬੀਆਂ ਉਮਰਾਂ ਬਖਸ਼ੀ, ਉਹਦੇ ਮੰਮੀ ਡੈਡੀ ਨੂੰ ਤੰਦਰੁਸਤੀ ਬਖਸ਼ੀ, ਉਹਨਾਂ ਨੂੰ ਲੰਬੀਆਂ ਉਮਰਾਂ ਬਖਸ਼ੀ। ਠੀਕ ਆ ਜੀ। ਤੇ ਚਲੋ ਜੀ, ਕੰਮ ਮੈਂ ਕਰ ਲਵਾਂ ਤੇ ਬਲੌਗ the and ਤਾਂ ਮੈਨੂੰ ਲੱਗਦਾ ਮੈਂ ਇੱਥੇ ਹੀ ਕਰ ਦੂੰਗੀ, ਕਿਉਂਕਿ ਦੁਬਾਰਾ ਬਲੌਗ ਸ਼ੁਰੂ ਕਰਦੀ ਹਾਂ ਮੈਂ।